ਬਿਲਕੁਲ, ਅਸੀਂ ਫਿਲਹਾਲ ਇੱਥੇ ਖੜੇ ਹਾਂ ਜੀ ਬੋਦੀ ਦੇ ਹੋਈ ਤੇ, ਔਰ ਇਸ ਮੌਕੇ ਤੇ ਸਭ ਤੋਂ ਪਹਿਲਾਂ ਤੇ ਜਿਹੜੇ ਲੋਕਲਾਈਟਸ ਬੰਦੇ ਨੇ, ਜਿਹੜੀ ਪਬਲਿਕ ਹੈ, ਉਹ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਨੇ ਕਿ ਉਹਨਾਂ ਨੇ ਇੰਨਾ ਜ਼ਿਆਦਾ ਆਪਣੇ ਸ਼ਹਿਰ ਵਾਸਤੇ ਜਿਹੜਾ ਸੋਚਿਆ ਵਾ ਔਰ ਸੋਚ ਵੀ ਰਹੇ ਨੇ ਔਰ ਵੱਧ ਤੋਂ ਵੱਧ ਜਿਹੜੀ ਇਹ ਡਿਵੈਲਪਮੈਂਟ ਵੀ ਕਰਵਾ ਰਹੇ ਨੇ। ਔਰ ਇਸ ਵੇਲੇ ਆਪਾਂ ਜਿਹੜੇ ਰੋਡ ਤੇ ਖੜੇ ਆ, ਇਹ ਅੰਮ੍ਰਿਤਸਰ ਜਲੰਧਰ ਬਾਈਪਾਸ ਹੈ ਜੀ। ਇਹਦੇ ਵਿੱਚ ਇਹ ਨੱਬੇ ਵਾਟ ਦੀ ਲਾਈਟ ਆ ਤੇ ਇੱਕ ਸੌ ਪਚਵੰਜਾ ਪੋਲ ਲੱਗੇ ਨੇ ਟੋਟਲ, ਔਰ ਇਹ ਲਾਈਟਸ ਜਿਹੜੀ ਆ ਉਹ ਜਲੰਧਰ ਬਾਈਪਾਸ ਤੋਂ ਲੈ ਕੇ ਅਕਬਰ ਸਿੰਘ ਚੌਂਕ ਤੱਕ ਆ। ਔਰ ਇਹਦੇ ਨਾਲ ਨਾਲ ਹੀ ਆਪਣਾ ਤੁਸੀਂ ਪਿੱਛੇ ਵੀ ਆਪਾਂ ਇਨੌਗਰੇਸ਼ਨ ਕਰਕੇ ਆਏ ਆ ਕਾਦੀਆਂ ਦੀ ਚੁੰਗੀ ਤੋਂ। ਹੁਣ ਕਾਦੀਆਂ ਦੀ ਚੁੰਗੀ ਤੋਂ ਲੈ ਕੇ ਪ੍ਰੋਪਰ ਜਿਹੜਾ ਵਾ ਮਿਸ਼ ਮਿਸ਼ਰਪੁਰੇ ਤੋਂ ਥੋੜਾ ਜਿਹਾ ਪਿੱਛੇ ਜਿਹੜਾ ਗੇਟ ਬਣਿਆ, ਉਹ ਉੱਥੇ ਤੱਕ ਲਾਈਟਸ ਔਨ ਆ, ਵੰਡਰ ਹੋਟਲ ਤੱਕ। ਔਰ ਕਾਦੀਆਂ ਦੇ ਚੁੰਗੀ ਤੋਂ ਲੈ ਕੇ ਹੁਣ ਪੂਰਾ ਹੀ ਬੱਸ ਸਟੈਂਡ ਤੱਕ ਜਿਹੜੀਆਂ ਲਾਈਟਸ ਔਨ ਹੋ ਚੁੱਕੀਆਂ ਨੇ।
ਇਹ ਮਤਲਬ ਪੂਰਾ ਬਟਾਲਾ ਇਸ ਵੇਲੇ ਜਗਮਗਾਏਗਾ ਜੀ।
ਜੀ ਬਿਲਕੁਲ ਜੀ, ਇਹ ਜੋ ਆਸ਼ੀਰਵਾਦ ਵੱਡਿਆਂ ਨੇ ਦਿੱਤਾ, ਜੋ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਪਈ ਹੈ, ਉਹ ਜਿਹੜਾ ਰਿਜ਼ਲਟ ਨੇ ਉਹ ਸਾਰੇ ਆ ਰਹੇ ਨੇ ਜੀ।
ਪਹਿਲੇ ਨੰਬਰ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਸਾਡੇ ਭਰਾ ਅੰਮ੍ਰਿਤਪਾਲ ਸਿੰਘ ਕਲਸੀ ਨੇ ਕੀਤਾ, ਬਹੁਤ ਵਧੀਆ ਕੀਤਾ। ਔਰ ਅਸੀਂ ਹਨੇਰੇ 'ਚ ਬੈਠੇ ਸੀ, ਸਾਨੂੰ ਇਹਨਾਂ ਚਾਨਣ ਕਰਕੇ ਦਿੱਤਾ। ਅਸੀਂ ਦੁਕਾਨਦਾਰ ਸਾਰੇ ਬਹੁਤ ਖੁਸ਼ ਹਾਂ। ਜੋ ਵੀ ਇੱਥੇ ਸਫਾਈ ਦਾ ਪ੍ਰਬੰਧ ਹੈ, ਲਾਈਟਾਂ ਦਾ ਪ੍ਰਬੰਧ ਹੈ, ਜੋ ਵੀ ਸਾਡੇ ਵੀਰ ਕਰਨ ਦੇ ਆ, ਬਹੁਤ ਵਧੀਆ ਕਰਨ ਦੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਬਹੁਤ ਮੁਸ਼ਕਲ ਹੈ ਜੀ, ਹੁਣ ਤੇ ਵਾਹਿਗੁਰੂ ਦੀ ਕਿਰਪਾ ਹੋਈ ਏ। ਆ ਜਿਹੜਾ ਕੋਈ ਵੀ ਬੰਦਾ ਲੰਘਦਾ ਆਉਂਦਾ ਜਾਂਦਾ, ਲਾਈਟਾਂ ਲੱਗੀਆਂ ਨੇ, ਮਤਲਬ ਜਗਮਗ ਹੋ ਰਹੀ ਹੈ ਤੇ ਬਹੁਤ ਖੁਸ਼ੀ ਦਾ ਮਾਹੌਲ ਹੈ ਜੀ। ਉਹ ਜੀ ਅਸੀਂ ਤੇ ਬਹੁਤ ਘੱਟਾ ਫਕਿਆ ਜੇ ਪਹਿਲਾਂ ਪੰਜ ਸਾਲ ਦੇ ਵਿੱਚ। ਇਹ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ ਤੇ ਸ਼ੈਰੀ ਕਲਸੀ ਦੀ ਜੀ, ਉਹਦੀ ਬਹੁਤ ਵਧੀਆ ਪ੍ਰਬੰਧ ਵਧੀਆ ਹੋਇਆ, ਸੜਕ ਵਧੀਆ ਬਣੀ ਹੈ। ਲਾਈਟਾਂ ਦੀ ਬਹੁਤ ਕਮੀ ਸੀ, ਲਾਈਟਾਂ ਲੱਗ ਗਈਆਂ ਜੀ, ਹੁਣ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ।
ਪਹਿਲਾਂ ਤੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਸਾਡੇ ਬਟਾਲੇ ਤੋਂ ਐਮਐਲਏ ਔਰ ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨੇ ਉਪਰਾਲੇ ਦੇ ਨਾਲ, ਇੰਨੀ ਲਾਗਤ ਦੇ ਨਾਲ ਸਾਡੇ ਬਟਾਲੇ ਨੂੰ, ਦੇਖੋ, ਇੰਨੇ ਦਿਨਾਂ ਤੋਂ ਲੋਕਾਂ ਦੀ ਡਿਮਾਂਡ ਸੀਗੀ ਲਾਈਟ ਦੀ, ਔਰ ਜੋ ਪਿਛਲੀਆਂ ਸਰਕਾਰਾਂ ਵੇਲੇ ਇਹ ਹਨੇਰੇ 'ਚ ਪਈਆਂ ਰੋਡਾਂ ਬੰਦ ਸੀਗੀਆਂ, ਹਨੇਰਾ ਹੀ ਹਨੇਰਾ ਰਹਿੰਦਾ ਸੀ। ਔਰ ਅੱਜ ਅੰਮ੍ਰਿਤ ਕਲਸੀ ਜੀ ਵੱਲੋਂ, ਐਮਐਲਏ ਸ਼ੈਰੀ ਕਲਸੀ ਜੀ ਦੇ ਛੋਟੇ ਵੀਰ ਵੱਲੋਂ ਜੋ ਉਦਘਾਟਨ ਕੀਤਾ ਗਿਆ, ਇੱਕ ਸੁੱਚ ਦੇ ਨਾਲ ਸਾਰਾ ਬਟਾਲਾ ਜਗਮਗਾ ਰਿਹਾ। ਪਹਿਲਾਂ ਕਾਦੀਆਂ ਚੁੰਗੀ ਉਦਘਾਟਨ ਕੀਤਾ, ਹੁਣ ਜਲੰਧਰ ਰੋਡ ਤੇ ਉਦਘਾਟਨ ਕੀਤਾ। ਇਹ ਸਾਰੇ ਸ਼ਹਿਰ ਵਾਸੀਆਂ ਦੀ ਮੰਗ ਸੀ, ਇੱਥੋਂ ਦੇ ਲੋਕਲ ਜਿੰਨੇ ਬਾਜ਼ਾਰ ਹੈ, ਦੁਕਾਨਦਾਰਾਂ ਦੀ ਮੰਗ ਸੀ, ਕਿਉਂਕਿ ਧੁੰਦਾਂ ਦੇ ਕਾਰਨ ਜਦੋਂ ਹਨੇਰਾ ਜਲਦੀ ਪੈ ਜਾਂਦਾ ਤੋਂ ਲੋਕਾਂ ਦੇ ਘਰਾਂ ਦੇ ਜਾਣ ਦਾ ਟਾਈਮ ਹੁੰਦਾ, ਤਾਂ ਕਿਤੇ ਨਾ ਕਿਤੇ ਵਾਰਦਾਤ ਨੂੰ ਵੀ ਲੋਕ ਇਲਜ਼ਾਮ ਦਿੰਦੇ ਸੀ। ਉਹ ਚੀਜ਼ ਤੋਂ ਵੀ ਬੜੀ ਠੱਲ ਪਊਗੀ ਇਹ ਚੀਜ਼ ਤੋਂ। ਸੋ ਐਮਐਲਏ ਸ਼ੈਰੀ ਕਲਸੀ ਜੀ ਦਾ ਇਹ ਬਹੁਤ ਹੀ ਵੱਡਾ ਉਪਰਾਲਾ, ਔਰ ਇਹਦੇ ਨਾਲ ਮੈਂ ਦੂਜੀਆਂ ਸਰਕਾਰਾਂ ਨੂੰ ਜਿਹੜੀ ਇਹ ਕਹਿੰਦੇ ਫਿਰਦੇ ਸੀ ਕਿ ਇੱਥੇ ਇੱਕ ਇੱਟ ਨਹੀਂ ਲੱਗੀ, ਘਰੋਂ ਬਾਹਰ ਨਿਕਲ ਕੇ ਵੇਖੋ, ਸ਼ਹਿਰ ਜਗਮਗਾ ਰਿਹਾ। ਅਗਰ ਜੋ ਟਾਵਰ ਬਣਿਆ, ਜੋ ਸੁੱਖਾ ਸਿੰਘ, ਭਾਈ ਸੁੱਖਾ ਸਿੰਘ, ਸ਼ਹੀਦ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਬਣਿਆ, ਉਹ ਵੀ ਡਿਵੈਲਪਮੈਂਟ ਵੇਖੋ, ਸੜਕਾਂ ਦੀ ਡਿਵੈਲਪਮੈਂਟ ਵੇਖੋ। ਘਰਾਂ ਤੋਂ ਬਾਹਰ ਨਿਕਲੋ, ਘਰ ਬਹਿ ਕੇ ਨਾ ਐਵੇਂ ਫੋਕੀ ਸ਼ੋਹਰਤ ਲਓ। ਐਮਐਲਏ ਸ਼ੈਰੀ ਕਲਸੀ ਜੀ ਇੱਕ ਨੇਕ ਇਨਸਾਨ ਨੇ, ਬਟਾਲੇ ਹਲਕੇ ਲਈ ਦਿਨ ਰਾਤ ਇੱਕ ਕਰ ਰਹੇ ਨੇ ਔਰ ਇਹ ਉਹਦੀ ਬਦੌਲਤ ਹੀ ਹੈ ਕਿ ਜੋ ਅੱਜ ਬਟਾਲਾ ਸ਼ਹਿਰ ਦੇ ਵਿੱਚ ਹਰ ਹਰ ਰੋਡ ਤੁਸੀਂ ਦੇਖੋ ਜਗਮਗਾ ਰਿਹਾ, ਐਮਐਲਏ ਸ਼ੈਰੀ ਕਲਸੀ ਦੀ ਬਦੌਲਤ ਹੈ ਜੀ।
ਬਹੁਤ ਹੀ ਸਤਿਕਾਰਯੋਗ ਸਾਡੇ ਬਟਾਲੇ ਦੀ ਆਨ, ਸਾਡੀ ਸ਼ਾਨ ਐਮਐਲਏ ਸ਼ੈਰੀ ਕਲਸੀ ਜੀ, ਸਭ ਤੋਂ ਪਹਿਲਾਂ ਤੇ ਅਸੀਂ ਆਪਣਾ ਬਟਾਲਾ ਵਾਸੀ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨੇ ਆ। ਤੁਸੀਂ ਵੇਖੋ, ਚਾਲੀ ਪੰਜਾਹ ਸਾਲਾਂ ਤੋਂ ਜਿਹੜਾ ਇਹ ਹਾਥੀਗੇਟ ਰੋਡ, ਬੋਦੇ ਦੀ ਖੂਹੀ, ਕਾਦੀਆਂ ਦੀ ਚੁੰਗੀ, ਹੋਰ ਬਟਾਲੇ ਦਾ ਜਿੰਨਾ ਵੀ ਏਰੀਆ ਦੇਖੋ, ਘੁੱਪ ਹਨੇਰਾ ਸੀ। ਅੱਜ ਤੁਸੀਂ ਵੇਖੋ ਕਿ ਸਾਰੇ ਜਗ੍ਹਾ ਜਗਮਗ ਜਗਮਗ ਹੋ ਰਹੀ ਹੈ ਸ਼ੈਰੀ ਕਲਸੀ ਦੀ ਬਦੌਲਤ। ਬਾਕੀ ਜਿਹੜੇ ਦੋ ਤਿੰਨ ਜਿਹੜੇ ਚੈਨਲ ਉਹ ਜਿਹੇ ਨੇ ਜਿਹੜੇ ਵਿਰੋਧੀਆਂ ਦੇ ਹੱਥਾਂ ਤੇ ਪਏ ਦੇ ਨੇ, ਉਹਨਾਂ ਨੂੰ ਸਿਰਫ ਪੈਸੇ ਦਿਓ ਤੇ ਜੋ ਮਰਜ਼ੀ ਉਹਨਾਂ ਕੋਲ ਬੁਲਾ ਲਓ। ਜਿਹੜੇ ਜ਼ਮੀਨੀ ਲੋਕ ਨੇ, ਉਹ ਬਟਾਲੇ ਦੇ ਸ਼ੈਰੀ ਕਲਸੀ ਜੀ ਦੇ ਕੰਮਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ। ਜਿਹੜੀਆਂ ਗਲੀਆਂ ਰਹਿ ਗਈਆਂ ਨੇ, ਉਹ ਵੀ ਬਣਨਗੀਆਂ। ਹੁਣ ਜੇ ਜਿੱਦਾਂ ਮੇਰੀ ਵਾਰਡ ਤੇਤੀ ਨੰਬਰ, ਚਾਲੀ ਸਾਲ ਬਾਅਦ ਐਮਐਲਏ ਸ਼ੈਰੀ ਕਲਸੀ ਜੀ ਦੁਆਰਾ ਉੱਥੇ ਸੀਵਰੇਜ ਪਵਾਇਆ ਜਾ ਰਿਹਾ, ਡੋਰ ਟੂ ਡੋਰ ਸਾਰੇ ਕੰਮ ਹੋ ਰਹੇ ਨੇ। ਦੇਖੋ, ਬਟਾਲੇ ਦਾ ਜਿੰਨਾ ਨਰਕ ਜਿਹੜਾ ਬਾਕੀ ਸਰਕਾਰਾਂ ਪਾ ਕੇ ਗਈਆਂ ਨੇ, ਉਹਨਾਂ ਨੇ ਅੱਜ ਤੱਕ ਕੋਈ ਕੰਮ ਨਹੀਂ ਕੀਤਾ, ਉਹਨਾਂ ਨੇ ਗੱਲਾਂ ਨਾਲ ਢਿੱਡ ਭਰੇ ਨੇ। ਇੱਕ ਸਾਡੇ ਐਮਐਲਏ ਸ਼ੈਰੀ ਕਲਸੀ ਜੀ ਨੇ ਜਿਹੜੇ ਕੰਮਾਂ ਨਾਲ ਢਿੱਡ ਭਰੇ ਨੇ। ਬਾਕੀ ਅਸੀਂ ਤਾਂ ਕਹਿੰਦੇ ਆ, ਜਿਹੜੇ ਵਿਰੋਧੀ ਇੰਨਾ ਰੌਲਾ ਪਾ ਰਹੇ ਨੇ, ਸਾਡੇ ਸਾਹਮਣੇ ਆਓ, ਅਸੀਂ ਤੁਹਾਨੂੰ ਵਿਖਾਈਏ ਕੰਮ ਹੁੰਦਾ ਕੀ ਏ। ਸਾਰੇ ਸ਼ਹਿਰ 'ਚ ਵੇਖੋ, ਇੰਨੀ ਇਸ ਟਾਈਮ ਜਗਮਗ ਹੋ ਰਹੀ ਹੈ, ਇੰਨੀ ਲਾਈਟਾਂ ਵਧੀਆ। ਐਮਐਲਏ ਸ਼ੈਰੀ ਕਲਸੀ ਜੀ ਵੱਲੋਂ ਤੋਹਫਾ ਦਿੱਤਾ ਗਿਆ ਵਾਟਰ ਸਪਲਾਈ ਦਾ ਅਠਾਈ ਕਰੋੜ ਦਾ, ਜਿਹੜਾ ਉਹਨਾਂ ਨੇ ਸਾਨੂੰ ਤੋਹਫਾ ਦਿੱਤਾ, ਲੋਕ ਚੰਗਾ ਪਾਣੀ ਪੀਣ। ਕਹਿੰਦੇ ਲੋਕ ਛਬੀਲ ਲਾਉਂਦੇ ਨੇ, ਪੁੰਨ ਦਾ ਕੰਮ ਹੁੰਦਾ। ਐਮਐਲਏ ਸ਼ੈਰੀ ਕਲਸੀ ਜੀ ਨੇ ਸਾਰੇ ਸ਼ਹਿਰ 'ਚ ਹੀ ਸਵੱਛ ਪਾਣੀ ਦਾ ਆਪਣਾ ਸ਼ੁਰੂ ਕਰਤਾ। ਥਾਂ ਥਾਂ ਤੇ ਆਪਣਾ ਇੰਨੇ ਵਧੀਆ ਅਭਿਆਨ ਚੱਲਣ ਦੇ ਨੇ, ਇੰਨੇ ਵਧੀਆ ਕੰਮ ਹੋ ਰਹੇ ਨੇ। ਵੇਖੋ, ਅੰਮ੍ਰਿਤ ਕਲਸੀ ਜੀ ਸਾਡੇ ਹਰ ਜਗ੍ਹਾ ਜਾ ਕੇ ਮੂਰਤ ਕਰ ਰਹੇ ਨੇ, ਐਮਐਲਏ ਸ਼ੈਰੀ ਕਲਸੀ ਜੀ ਮੂਰਤ ਕਰ ਰਹੇ ਨੇ। ਇੰਨੇ ਕੁ ਕੰਮ ਹੋ ਰਹੇ ਨੇ ਕਿ ਉਹਨਾਂ ਕੋਲ ਮੂਰਤਾਂ ਦਾ ਟਾਈਮ ਨਹੀਂ ਮਿਲ ਰਿਹਾ ਕਿ ਇੰਨੇ ਕੁ ਵਧੀਆ ਕੰਮ ਹੋ ਰਹੇ। ਹੁਣ ਵੇਖੋ, ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਸਾਡਾ ਇੰਨਾ ਵਧੀਆ ਸਾਨੂੰ ਯਾਦਗਿਰੀ ਮਿਲਿਆ, ਤੇ ਵਿਰੋਧੀ ਕੀ ਹੋਰ ਕੀ ਚਾਹੁੰਦੇ ਨੇ? ਅਗਰਸੈਨ ਚੌਂਕ ਬਣਿਆ, ਸਾਡੇ ਸ਼ਹੀਦਾਂ ਦਾ ਚੌਂਕ ਬਣਿਆ, ਸਾਡਾ ਫਲੈਗ ਵਾਲਾ ਚੌਂਕ ਬਣ ਗਿਆ। ਇੰਨਾ ਕੁ ਬਟਾਲੇ ਦਾ ਵਿਕਾਸ ਹੋ ਰਿਹਾ ਨਾ, ਜਿਹੜਾ ਅੱਜ ਤੱਕ ਇਹ ਸਰਕਾਰ ਨੇ ਨਹੀਂ ਕੀਤਾ। ਮੈਂ ਕਹਿੰਦਾ ਜਿਹੜੇ ਵਿਰੋਧੀ ਚਾਰ ਪੰਜ ਬਹੁਤੇ ਭੁੜਕਦੇ ਨੇ ਨਾ, ਆ ਕੇ ਮੇਨ ਆ ਕੇ ਵੇਖੋ ਕਿ ਐਡੇ ਵਧੀਆ ਕੰਮ ਹੋ ਰਹੇ ਨੇ। ਗੱਲਾਂ ਦੀ ਰਾਜਨੀਤੀ ਨਾ ਕਰੋ, ਜੇ ਰਾਜਨੀਤੀ ਕਰਨੀ ਕੰਮ ਦੀ ਕਰੋ। ਵੱਖਰੀ ਗੱਲ ਹੈ ਕਿ ਐਮਐਲਏ ਸ਼ੈਰੀ ਕਲਸੀ ਦੇ ਕੰਮਾਂ ਤੋਂ ਬਹੁਤ ਉਹਨਾਂ ਨੂੰ ਸਾੜ ਹੋ ਰਿਹਾ, ਗੱਲ ਹੋਰ ਕੋਈ ਨਹੀਂ। ਉਹ ਕਹਿੰਦੇ ਨੇ ਹੱਥ ਨਾ ਪਹੁੰਚੇ ਤਾਂ ਥੂਹ ਕੌੜੀ, ਇਹ ਦੂਜੀ ਪਾਰਟੀ ਵਾਲੇ ਦਾ ਕੰਮ ਉਹ ਹੋ ਰਹੇ ਨੇ। ਤੇ ਸਾਡੇ ਐਮਐਲਏ ਸ਼ੈਰੀ ਕਲਸੀ ਜੀ ਦਾ ਇੱਕੋ ਸੁਪਨਾ ਹੈ ਕਿ ਮੈਂ ਚੰਗੇ ਕੰਮਾਂ ਦੀ ਲੀਕ ਵਧੀਆ ਖਿੱਚਣੀ ਹੈ, ਮੈਂ ਵਿਰੋਧੀਆਂ ਵੱਲ ਨਹੀਂ ਵੇਖਣਾ, ਮੈਂ ਆਪਣੇ ਚੰਗੇ ਕੰਮ ਕਰਨੇ ਨੇ। ਮੇਰਾ ਬਟਾਲਾ ਸਾਰਾ ਆਪਣਾ ਇੱਕ ਪਰਿਵਾਰ ਹੈ, ਮੈਂ ਬਟਾਲੇ ਨੂੰ ਖੁਸ਼ ਰੱਖਣਾ ਤੇ ਮੈਂ ਚੰਗੇ ਕੰਮ ਕਰਨੇ ਨੇ। ਉਹਨਾਂ ਦਾ ਇੱਕੋ ਇੱਕ ਸੁਪਨਾ ਹੈ ਕਿ ਇੱਕ ਵਾਰੀ ਬਟਾਲੇ ਦੇ ਇਤਿਹਾਸ ਵਿੱਚ ਪਤਾ ਚੱਲੇਗਾ ਐਮਐਲਏ ਸ਼ੈਰੀ ਕਲਸੀ ਨੇ ਇੰਨਾ ਕੁ ਵਧੀਆ ਸੁਧਾਰ ਕੀਤਾ ਤੇ ਐਮਐਲਏ ਸ਼ੈਰੀ ਕਲਸੀ ਵਰਗਾ ਹੀਰਾ ਇਨਸਾਨ ਜਿਹੜਾ ਸਾਨੂੰ ਐਮਐਲਏ ਮਿਲਿਆ। ਅਸੀਂ ਕਹਿੰਦੇ ਸਾਡੀ ਉਮਰ ਵੀ ਉਹਨੂੰ ਲੱਗ ਜੇ ਤੇ ਰਹਿੰਦੀ ਦੁਨੀਆ ਤੱਕ ਸਾਡਾ ਉਹੀ ਲੀਡਰ ਰਵੇ। ਬਟਾਲੇ ਵਾਲੇ ਜਿਹੜੇ ਸਾਡੇ ਜੀ ਨੇ, ਬਹੁਤ ਜ਼ਿਆਦਾ ਐਮਐਲਏ ਸ਼ੈਰੀ ਕਲਸੀ ਜੀ ਤੋਂ ਖੁਸ਼ ਨੇ। ਜਿਹੜੇ ਵਿਰੋਧੀ ਉਹਨਾਂ ਨੇ ਬੋਲਦੇ ਹੀ ਰਹਿਣਾ, ਕਿਉਂਕਿ ਉਹਨਾਂ ਨੂੰ ਬੋਲਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਹੈਗਾ। ਬਾਕੀ ਜਿਹੜੇ ਉਹਨਾਂ ਦੀ ਵੀ ਜਿਹੜੀਆਂ ਗਲੀਆਂ ਜਿਹੜੀ ਕਹਿੰਦੇ ਨਾ ਨਹੀਂ ਬਣੀਆਂ, ਉਹ ਵੀ ਐਮਐਲਏ ਸ਼ੈਰੀ ਕਲਸੀ ਜੀ ਕੋਲ ਆ ਕੇ ਕੰਮ ਕਰਾਉਂਦੇ ਰਹੇ ਨੇ। ਹੁਣ ਸਾਡੇ ਸਾਹਮਣੇ ਤੇ ਆਣ, ਸਾਡੇ ਸਾਹਮਣੇ ਆ ਕੇ ਸਾਡੀ ਆਮ ਆਦਮੀ ਪਾਰਟੀ ਕੋਲ ਕੰਮ ਲੈਂਦੇ ਰਹੇ ਨੇ। ਹੁਣ ਉਹ ਦੂਜਿਆਂ ਕੋਲ ਪੈਸੇ ਚੁੱਕ ਚੁੱਕ ਕੇ ਗੱਲਾਂ ਕਰ ਰਹੇ ਨੇ। ਮੈਂ ਕਹਿੰਦਾ ਸੱਚਾਈ ਦੀ ਲੜਾਈ ਹੈ, ਮੈਦਾਨ ਚ ਆਓ, ਸਾਡੇ ਨਾਲ ਸਾਹਮਣੇ ਕਰੋ। ਜੇ ਡਿਬੇਟ ਕਰਨਾ, ਬੜਾ ਰੌਲਾ ਪਾਉਂਦੇ, ਜਦੋਂ ਮਰਜ਼ੀ ਡਿਬੇਟ ਕਰੀਏ, ਇਹਨਾਂ ਨੂੰ ਆਪਾਂ ਕੰਮ ਕਰਾਈਏ। ਬਾਕੀ ਐਮਐਲਏ ਸ਼ੈਰੀ ਕਲਸੀ ਜੀ ਜਿੰਨੇ ਵਧੀਆ ਕੰਮ ਕਰ ਰਹੇ ਨੇ, ਅਸੀਂ ਸਲੂਟ ਕਰਨੇ ਐਮਐਲਏ ਸ਼ੈਰੀ ਕਲਸੀ ਜੀ ਨੂੰ ਕਿ ਜਿੰਨੇ ਵਧੀਆ ਕੰਮ ਕਰ ਰਹੇ ਨੇ।
ਦਿਲੋਂ ਉਹਨਾਂ ਦਾ ਧੰਨਵਾਦ ਹੈ। ਐਮਐਲਏ ਸ਼ੈਰੀ ਕਲਸੀ ਜਿੰਦਾਬਾਦ।